ਸ਼ਾਹਕੋਟ ਦੇ ਨਜ਼ਦੀਕ ਪਿੰਡ ਬੱਗਾ ਵਿਖੇ ਐਤਵਾਰ ਰਾਤ ਆਲੂਆਂ ਨਾਲ ਭਰੀ ਖੜੀ ਟਰਾਲੀ ਵਿੱਚ ਵੱਜਣ ਕਾਰਨ ਸਕੂਟਰੀ ਸਵਾਰ ਵਿਅਕਤੀ ਦੀ ਮੌਤ ਹੋ ਗਈ। ਪ੍ਰਾਪਤ ਜਾਣਕਾਰੀ ਅਨੁਸਾਰ ਸੁਖਦੇਵ ਸਿੰਘ ਸਨ of Thakar Singh ਵਾਸੀ ਪਿੰਡ ਮੂਲੇਵਾਲ ਬ੍ਰਾਹਮਣਾ ਸ਼ਾਹਕੋਟ, ਜੋ ਕਿ ਹਲਵਾਈ ਦਾ ਕੰਮ ਕਰਦਾ ਹੈ, ਰਾਤ ਕਰੀਬ ਸਾਢੇ ਦਸ ਵਜੇ ਸੁਖਦੇਵ ਸਿੰਘ ਆਪਣੀ ਸਕੂਟਰੀ ਤੇ ਪਿੰਡ ਪਰਜੀਆਂ ਕਲਾਂ ਵਾਲੇ ਪਾਸਿਓਂ ਕੰਮ ਤੋਂ ਵਾਪਸ ਆਪਣੇ ਪਿੰਡ ਮੂਲੇਵਾਲ ਬ੍ਰਾਹਮਣਾ ਨੂੰ ਜਾ ਰਿਹਾ ਸੀ ਕਿ ਇਸੇ ਦੌਰਾਨ ਪਿੰਡ ਬੱਗਾ ਵਿਖੇ ਪੈਟਰੋਲ ਪੰਪ ਨਜ਼ਦੀਕ ਕੋਲਡ ਸਟੋਰ ਦੇ ਬਾਹਰ ਸੜਕ ਦੇ ਦੋਵੇਂ ਪਾਸੇ ਆਲੂਆਂ ਨਾਲ ਭਰੀਆਂ ਟਰਾਲੀਆਂ ਖੜੀਆਂ ਸਨ। ਜਦ ਸੁਖਦੇਵ ਸਿੰਘ ਕੋਲਡ ਸਟੋਰ ਨਜ਼ਦੀਕ ਪਹੁੰਚਿਆ ਤਾਂ ਹਨੇਰਾ ਹੋਣ ਕਾਰਨ ਸਕੂਟਰੀ ਸੜਕ ਦੇ ਕਿਨਾਰੇ ਖੜੀ ਇੱਕ ਆਲੂਆਂ ਨਾਲ ਭਰੀ ਟਰਾਲੀ ਵਿੱਚ ਜਾ ਵੱਜੀ, ਜਿਸ ਕਾਰਨ ਸੁਖਦੇਵ ਸਿੰਘ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ ਅਤੇ ਉਸ ਨੂੰ ਸਕੂਟਰੀ ਨੁਕਸਾਨੀ ਗਈ। ਜ਼ਖਮੀ ਸੁਖਦੇਵ ਸਿੰਘ ਨੂੰ ਰਾਹਗੀਰਾਂ ਵੱਲੋਂ ਸਿਵਲ ਹਸਪਤਾਲ ਸ਼ਾਹਕੋਟ ਵਿਖੇ ਪਹੁੰਚਾਇਆ ਗਿਆ, ਜਿੱਥੇ ਐਮਰਜੈਂਸੀ ਡਿਊਟੀ ਕਰ ਰਹੇ ਡਾਕਟਰਾਂ ਦੀ ਸਾਰੀ ਟੀਮ ਵੱਲੋਂ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਇਹ ਹਾਦਸੇ ਬਾਰੇ ਪਤਾ ਲੱਗਣ ਤੇ ਮਾਡਲ ਥਾਣਾ ਸ਼ਾਹਕੋਟ ਦੇ ਏਐਸਆਈ ਸੁਖਵਿੰਦਰ ਸਿੰਘ ਪੁਲਿਸ ਪਾਰਟੀ ਸਮੇਤ ਮੌਕੇ ਤੇ ਪਹੁੰਚੇ, ਜਿਨ੍ਹਾਂ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਨਕੋਦਰ ਭੇਜ ਦਿੱਤਾ। ਜਾਂਚ ਅਧਿਕਾਰੀਆਂ ਸੁਖਵਿੰਦਰ ਸਿੰਘ ਨੇ ਦੱਸਿਆ ਹੈ ਕਿ ਮ੍ਰਿਤਕ ਵਿਅਕਤੀ ਦੇ ਪਰਿਵਾਰਕ ਮੈਂਬਰਾਂ ਦੇ ਬਿਆਨ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਇਹ ਸੀ ਸ਼ਾਹਕੋਟ ਮਲਸੀਆਂ ਤੋਂ ਪੱਤਰਕਾਰ ਸਾਬੀ ਦਾਸੀਕੇ ਸ਼ਾਹਕੋਟ ਅਨਿਲ ਕੁਮਾਰ ਬੋਬੀ ਦੀ ਖਾਸ ਰਿਪੋਰਟ।
ਭਾਜੀ, ਮੈਂ ਸਰ ਐਕਸ ਸਰਪੰਚ ਪਿੰਡ ਮੂਲਾਲ ਖਹਿਰਾ, ਜੋ ਕਿ ਰਾਤੀ ਹੈ ਨਾ ਤਕਰੀਬਨ ਦਸ ਕੁ ਵਜੇ ਦਾ ਟਾਈਮ ਹੋਣਾ ਵਾ, ਮੇਰੇ ਪਿੰਡੋਂ ਮੁੰਡਾ ਹਲਵਾਈ ਦਾ ਕੰਮ ਕਰਦਾ ਸੀ। ਉਹ ਪਛਾੜੀਆਂ ਤੋਂ ਇੱਧਰ ਨੂੰ ਆਦੇ ਪਿੰਡ ਨੂੰ ਜਾ ਰਿਹਾ ਸੀ ਤੇ ਜਿਹੜਾ ਕਿ ਜਦੋਂ ਬੱਗੇ ਦੇ ਕੋਲ ਆਇਆ ਵਾ, ਇੱਥੇ ਪੁੰਨੂ ਆ ਕੋਲਡ ਸਟੋਰ ਆ, ਪੁੰਨੂ ਕੋਲਡ ਸਟੋਰ ਦੇ ਇਹਦੇ ਦੋਨਾਂ ਬੰਨੇ ਟਰਾਲੀਆਂ ਲੱਗੀਆਂ ਹੋਈਆਂ ਸੀ, ਜਿਹੜੀਆਂ ਕਿ ਆਲੂਆਂ ਦੀਆਂ ਭਰੀਆਂ ਵਾ, ਇੱਕ ਬੰਨੇ ਲੱਕੜ ਪਈ ਆ, ਦੋਨਾਂ ਬੰਨੇ ਟਰਾਲੀਆਂ ਪਈਆਂ। ਜਦੋਂ ਉਹ ਬੰਦਾ ਲੰਘੇ ਲੰਘਣ ਲੱਗਾ ਵਾ, ਪਤਾ ਨਹੀਂ ਲਾਈਟ ਪਈ ਆ, ਉਹ ਕੀ ਹੋਇਆ ਵਾ, ਉਹਦੇ ਟਰਾਲੀ ਦੇ ਵਿੱਚ ਵੱਜ ਕੇ ਮੌਕੇ ਤੇ ਡੈਥ ਹੋ ਗਈ, ਕਿਉਂਕਿ ਗਰੀਬ ਗਰੀਬ ਪਰਿਵਾਰ ਆ, ਦੋ ਲੜਕੀਆਂ ਵਾ, ਤੇ ਇੱਕ ਬੇਟਾ ਵਾ ਵਿਚਾਰੇ ਦਾ, ਉਹ ਆਦੇ ਕੰਮ ਤੋਂ ਆ ਰਿਹਾ।
ਕੀ ਨਾਮ ਕੀ ਹੈ ਭਾਜੀ ਦਾ?
ਇਹਦਾ ਸੁਖਦੇਵ ਸਿੰਘ ਸਨ of Thakur Singh ਆ ਤੇ ਗਰੀਬ ਬੰਦਾ ਵਾ। ਅਸੀਂ ਆਹ ਕਹਿੰਦੇ ਆ ਵੀ ਕੋਲਡ ਸਟੋਰ ਵਾਲੀ ਜ਼ਿੰਮੇਵਾਰੀ ਬਣਦੀ ਆ ਵੀ ਜਿਹੜਾ ਆ ਜਿੱਦਾਂ ਟਰਾਲੀ ਆ, ਤੁਸੀਂ ਟਰਾਲੀਆਂ ਅੰਦਰ ਲਾਓ, ਜਿੰਨੀ ਲੋੜ ਆ ਫਿਰ ਟਰਾਲੀਆਂ ਉਨੀਆਂ ਮੰਗਾ ਲਓ। ਦੋਨਾਂ ਵਾਂ ਰਸਤਾ ਆਮ ਜਨਤਾ ਲਈ ਵੀ ਕਿੰਨੀ ਪਰੇਸ਼ਾਨੀ ਹੋਣ ਦੀ, ਜਿਹਦਾ ਘਰ ਦਾ ਜੀ ਚਲੇ ਗਿਆ ਵਾ ਉਹ ਬੰਦਾ ਮੁੜ ਕੇ ਲੱਭ ਜਾਣਾ। ਹੁਣ ਵੀ ਮੌਕੇ ਤੇ ਅਸੀਂ ਖੜੇ ਆ, ਹਜੇ ਵੀ ਇੱਥੇ ਟਰਾਲੀਆਂ ਲੱਗੀਆਂ। ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਤੇ ਸਾਨੂੰ ਇਹਦਾ ਨਿਆਂ ਦਿੱਤਾ ਜਾਵੇ। ਜਿਹੜੇ ਗਰੀਬ ਪਰਿਵਾਰ ਦਾ ਰਾਤ ਬੰਦਾ ਡੈਥ ਹੋ ਗਈ ਆ, ਉਹਨਾਂ ਨੂੰ ਨਿਆਂ ਨਿਆਂ ਲੈ ਕੇ ਦਿੱਤਾ ਜਾਵੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਇੱਕ ਐਕਸੀਡੈਂਟ ਹੋਇਆ ਸੀਗਾ, ਕੀ ਮਾਮਲਾ ਸੀਗਾ?
ਮੈਂ ਏਐਸਆਈ ਸੁਖਵਿੰਦਰ ਸਿੰਘ ਥਾਣਾ ਸ਼ਾਹਕੋਟ ਵਿਖੇ ਤੈਨਾਤ ਹਾਂ। ਐਮਐਸਸੀ ਥਾਣਾ ਦਾ ਫੋਨ ਆਇਆ ਸੀ ਕਿ ਮ- ਪਿੰਡ ਬੱਗਾ ਦੇ ਨਜ਼ਦੀਕ ਇੱਕ ਐਕਸੀਡੈਂਟ ਹੋਣ ਕਰਕੇ ਮੌਤ ਹੋਈ ਹੈ, ਮੌਕਾ ਪਰ ਪੁੱਜੋ। ਜੋ ਮੁਥੋਠੀ ਸੁਖਦੇਵ ਸਿੰਘ ਪੁੱਤਰ ਠਾ- ਠਾਕਰ ਸਿੰਘ ਆਪਣੀ ਐਕਟਿਵਾ ਨੰਬਰੀ P B zero eight D C ਚੁਤਾਲੀ ਅਠਾਸੀ ਪਰ ਤੇ ਸਵਾਰ ਹੋ ਕੇ ਆਪਣੇ ਪਿੰਡ ਨੂੰ ਪਿੰਡ ਪਛਾੜੀਆਂ ਤੋਂ ਆਪਣੇ ਕੰਮ ਕੰਮ ਤੋਂ ਆ ਰਿਹਾ ਸੀ ਤੇ ਪਿੰਡ ਬੱਗਾ ਦੇ ਕੋਲ ਨਜ਼ਦੀਕ ਰੋਡ ਪਰ ਖੜੀ ਟਰਾਲੀ ਆਲੂ ਲੋਡ ਹਨੇਰਾ ਹੋਣ ਕਰਕੇ ਉਹਦੇ ਵਿੱਚ ਸਹਿਬਨ ਅਚਾਨਕ ਟਰਾ- ਟਕਰਾ ਜਾਣ ਕਰਕੇ ਉਸ ਦੀ ਮੌਕਾ ਤੇ ਮੌਤ ਹੋ ਗਈ ਹੈ। ਤੇ ਮੌਕਾ ਤੇ ਪਹੁੰਚ ਕੇ ਲਾਸ਼ ਨੂੰ ਕਬਜ਼ੇ ਵਿੱਚ ਲੈ ਲਿਆ ਤੇ ਲਾਸ਼ ਜਿਹੜਾ ਪੋਸਟਮਾਰਟਮ ਆ, ਲਾਸ਼ ਨੂੰ ਆਪਣੇ ਸਿਵਲ ਹਸਪਤਾਲ ਨਕੋਦਰ ਡੈੱਡ ਹਾਊਸ ਦੇ ਵਿੱਚ ਰੱਖਿਆ ਗਿਆ ਤੇ ਅਗਲੀ ਕਾਰਵਾਈ ਅ, ਵਾਰਸਾਂ ਦੇ ਆਧਾਰ ਤੇ ਕੀਤੀ ਜਾਵੇ।